ਇੱਧਰ ਜੀ ਸਾਹਿਬ ਜੀ ਤੋੜਨ ਲੱਗੇ ਵੇ ਅੱਕ ਦੇ ਪੱਤੇ, ਕਿਉਂਕਿ ਅਸੀਂ ਬੀਜਣੇ ਜੀ ਜੌਂ, ਤੇ ਜੌਂ ਢੱਕਣੇ ਵਾਸਤੇ ਅੱਕ ਚਾਹੀਦਾ ਹੁੰਦਾ ਏ, ਉਹੀ ਤੋੜਨ ਆਏ ਆ ਅਸੀਂ। ਐਨ ਜਾਣੀ ਕਿ ਵਧੀਆ ਵਧੀਆ ਸਾਫ ਸੁਥਰੇ ਜਿਹੇ ਪੱਤੇ ਤੋੜਦੇ ਉਹ, ਸਾਡੇ ਵਾਂਗੂ ਨਹੀਂ ਵੀ ਸਿੱਧਾ ਹੀ ਬੂਟਾ ਭਰੂਸ ਲਓ, ਆਏਂ ਨਹੀਂ। ਇੱਕ ਇੱਕ ਪੱਤਾ ਜਿਹੜਾ ਚੌੜਾ ਏ ਔਰ ਸਾਫ਼ ਹੈ, ਉਹੀ ਤੋੜ ਰਹੇ ਆ। ਇੱਥੇ ਕਾਫੀ ਲੱਗਿਆ ਹੋਇਆ ਤਾਂ ਅੱਕ ਵੀ, ਜੇ ਅੱਕ ਨਾ ਮਿਲੇ ਤਾਂ ਹਰਿੰਡਾਂ ਦੇ ਪੱਤੇ ਵੀ ਯੂਜ਼ ਕਰ ਲੈਂਦੇ ਵੈਸੇ, ਪਰ ਅੱਕ 'ਚ ਥੋੜ੍ਹੀ ਜ਼ਿਆਦਾ ਗਰਮੈਸ਼ ਹੁੰਦੀ, ਇਸ ਕਰਕੇ ਅੱਕ ਲਿਆ ਜਾਂਦਾ। ਆਹ ਦੇਖੋ, ਪਹਿਲਾਂ ਇਹਨਾਂ ਨੇ ਮੈਨੂੰ ਤੋੜ ਕੇ ਦਿੱਤੇ ਇੰਨਾ ਸਾਫ ਸੁਥਰੇ ਐਨ, ਬਿਨਾਂ ਕਿਸੇ ਲੱਕੜ ਡੰਡੀ ਤੇ ਐਨ ਸਾਫ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ Harpreetpunjabi Vlogs ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਹੈਗਾ ਜੀ ਦਿਨ ਸੰਡੇ ਦਾ ਤੇ ਅੱਜ ਹੈਗੀ ਹੈ ਜੀ ਮੌਸ, ਤੇ ਮੌਸ ਦਾ ਜੀ ਜਿਹੜਾ ਸਾਡੇ ਘਰ 'ਚ ਮੱਥਾ ਟੇਕਦਾ ਹੈ ਸਵੇਰੇ ਸਵੇਰੇ, ਉਹ ਅਸੀਂ ਟੇਕ ਚੁੱਕੇ ਆ। ਟਾਈਮ ਹੋ ਗਿਆ ਜੀ ਅੱਠ ਵੱਜ ਗਏ ਮੱਥਾ ਟੇਕੇ ਨੂੰ, ਮਤਲਬ ਕਿ ਹੋ ਗਿਆ ਟਾਈਮ। ਸਵੇਰੇ ਜਲਦੀ ਉੱਠ ਗਏ ਸੀਗੇ ਤੇ ਜਲਦੀ ਟੇਕ ਲਿਆ। ਤੇ ਹੁਣ ਅਸੀਂ ਤੋੜਨ ਆਏ ਸੀਗੇ ਅੱਕ, ਤੇ ਉਸ ਤੋਂ ਬਾਅਦ ਅਸੀਂ ਬੀਜਣੇ ਜੀ ਜੀ ਜੌਂ। ਸਾਹਿਬ ਜੀ ਤੋੜ ਰਹੇ ਆ ਵੈਸੇ ਪਿੱਛੇ ਅੱਕ, ਮੈਂ ਤਾਂ ਨਹੀਂ ਤੋੜ ਰਹੀ। ਤੇ ਹੁਣ ਅਸੀਂ ਜਿਹੜਾ ਵੀ ਚੱਲ ਮੌਸ ਦਾ ਸਾਡੇ ਜਿੱਦਾਂ ਵੀ ਸਾਡੇ ਘਰ ਸ਼ੁਰੂ ਤੋਂ ਹੀ ਹੁੰਦਾ ਏ, ਉੱਦਾਂ ਅਸੀਂ ਜਿਹੜਾ ਸਾਡੇ ਮੱਥਾ ਉਹ ਟੇਕਣਾ ਸੀਗਾ, ਅਸੀਂ ਟੇਕ ਲਿਆ। ਦੇਖੋ, ਇਹਦੇ ਵਿੱਚ ਅਲੱਗ-ਅਲੱਗ ਵਿਚਾਰ ਹੈ ਸਾਰੇ ਲੋਕਾਂ ਦੇ ਵੀ, ਜਿੱਦਾਂ ਕਈ ਕਹਿੰਦੇ ਵੀ ਹਾਂ ਜਿਉਂਦਿਆਂ ਨੂੰ ਜਿਉਂਦਿਆਂ ਨੂੰ ਵੀ ਪੁੱਛੋ, ਪਰ ਜੋ ਤੁਹਾਡੇ ਘਰ 'ਚ ਚੱਲਦਾ ਏ ਨਾ, ਜਿੱਦਾਂ ਤੁਹਾਡੇ ਪਰਿਵਾਰ 'ਚ ਮੱਥੇ ਟਿਕਦੇ ਆ ਜਾਂ ਕੁਛ ਵੀ ਹੈ, ਉੱਦਾਂ ਉਹਨਾਂ ਨੂੰ ਫੋਲੋ ਵੀ ਕਰਨਾ ਪੈਂਦਾ। ਇਸ ਲਈ ਉਹਨਾਂ ਨੂੰ ਅਸੀਂ ਉੱਦਾਂ ਹੀ ਫੋਲੋ ਕਰਦੇ ਆ, ਉੱਦਾਂ ਹੀ ਰਿਸਪੈਕਟ ਨਾਲ ਮੱਥਾ ਟੇਕੀਦਾ ਉਹਨਾਂ ਦਾ। ਇੰਨੇ ਪੱਤੇ ਤੋੜ ਲਏ ਸਭ, ਦੇਖੋ ਐਨ ਸਾਫ ਸਾਫ ਸੁਥਰੇ ਐਨ, ਜਿੱਦਾਂ ਧੋ ਕੇ ਪ੍ਰੈਸ ਕਰਕੇ ਲਏ ਹੁੰਦੇ ਨਾ, ਐਂ ਲੱਗਦਾ। ਮੌਸ ਦੀ ਸ਼ਾਮ ਦਾ ਟਾਈਮ ਹੈ ਜੀ, ਤੇ ਅਸੀਂ ਬੀਜਣ ਲੱਗੇ ਆ ਹੁਣ ਜੌਂ। ਕਣਕ ਹੀ ਬੀਜਣ ਲੱਗੀ ਮੈਂ ਵੈਸੇ, ਕਈ ਵਾਰੀ ਜੌਂ ਦੀ ਜਗ੍ਹਾ ਅਸੀਂ ਕਣਕ ਵੀ ਬੀਜ ਲੈਂਦੇ ਆ ਜੇ ਨਾ ਲਿਆ ਹੋਵੇ। ਤੇ ਇਸ ਮੈਂ ਗਮਲੇ 'ਚ ਮਿੱਟੀ ਪਾ ਲਈ, ਕਿਉਂਕਿ ਸਾਡੇ ਦੂਏ ਤਰ੍ਹਾਂ ਦਾ ਭਾਂਡਾ ਹੈ ਨਹੀਂ ਕੋਈ। ਹੁਣ ਇਹਨੂੰ ਆਪਾਂ ਬੀਜ ਕੇ ਫਿਰ ਇਹਦੇ 'ਚ ਪਾਣੀ ਛਿੜਕ ਕੇ ਫੇਰ ਲਾਉਂਦੇ ਆ ਇਹਨੂੰ। ਇਹ ਜੀ ਲਿਆਂਦੇ ਜਿਹੜੇ ਸਵੇਰੇ ਆਪਾਂ ਲਿਆਏ ਤੇ ਅੱਕ ਦੇ ਪੱਤੇ, ਉਹਨਾਂ ਨਾਲ ਢਕੂੰਗੇ ਇਹਨਾਂ ਨੂੰ। ਹੁਣ ਮੈਂ ਦਿਖਾਉਂਦੀ ਤੁਹਾਨੂੰ ਢੱਕ ਕੇ। ਐਦਾਂ ਜੀ ਇਹਨਾਂ ਨੂੰ ਅੱਕ ਦੇ ਪੱਤਿਆਂ ਨਾਲ ਕਵਰ ਕਰਿਆ ਜਾਂਦਾ ਏ, ਕਿਉਂਕਿ ਇਹ ਭਾਫ ਨਾਲ ਹੀ, ਜਾਣੀ ਕਿ ਗਰਮੈਸ਼ ਨਾਲ ਹੀ ਜੰਮਦੇ ਆ। ਚੰਗੀ ਤਰ੍ਹਾਂ ਕਵਰ ਕਰ ਦੇਣਾ ਇਹਨਾਂ ਨੂੰ। ਫਿਰ ਇਹਨਾਂ ਨੂੰ ਅੱਜ ਦਾ ਦਿਨ ਛੱਡ ਕੇ ਕੱਲ੍ਹ ਤੋਂ ਇਹਨਾਂ ਨੂੰ ਪਾਣੀ ਦੇਣਾ ਡੇਲੀ ਸਵੇਰੇ ਸਵੇਰੇ, ਤੇ ਸ਼ਾਮ ਨੂੰ ਜਦ ਇਹਦੀਆਂ ਤੂਈਆਂ ਜਿਹੀਆਂ ਨਿਕਲ ਜੂਗੀਆਂ, ਫਿਰ ਉਸ ਵਿੱਚ ਕੱਢ ਦੇਣਾ ਇਹਨਾਂ ਨੂੰ ਸ਼ਾਮ ਨੂੰ।
ਸ਼ਾਮ ਦਾ ਟਾਈਮ ਹੈ ਜੀ ਤੇ ਜੌਂ ਵਗੈਰਾ ਅਸੀਂ ਬੀਜ ਲਏ ਸਾਰੇ ਤੇ ਸਾਰਾ ਕੰਮ ਕੰਪਲੀਟ ਹੋ ਚੁੱਕਿਆ ਹੈ ਤੇ ਕੱਲ ਤੋਂ ਜੀ ਇਹ ਜਿਹੜੇ ਨਰਾਤੇ ਉਹ ਸਟਾਰਟ ਹੋ ਜਾਣੇ। ਤੇ ਇੱਕ ਜਿਹੜੀ ਮਾਹੌਲ 'ਚ ਹੈ ਨਾ ਉਹ ਪੋਜ਼ੀਟਿਵਿਟੀ ਜੀ ਆ ਜਾਂਦੀ ਹੈ। ਦੇਖੋ ਦਿਨ ਤਾਂ ਸਾਰੇ ਪਰਮਾਤਮਾ ਦੇ ਹੀ ਹੁੰਦੇ ਆ, ਪਰ ਜਦ ਕੋਈ ਜਿੱਦਾਂ ਫੈਸਟੀਵਲ ਆਉਂਦੇ ਆ ਨਾ, ਉਸ ਤੋਂ ਪਹਿਲਾਂ ਹੀ ਜਿਹੜਾ ਇਹ ਨਰਾਤੇ ਆਉਂਦੇ ਆ, ਉਹਦੇ ਵਿੱਚ ਬਹੁਤ ਵਧੀਆ ਮਾਹੌਲ ਹੋ ਜਾਂਦਾ। ਕੱਲ੍ਹ ਤੋਂ ਰਾਮਲੀਲਾ ਜਿਹੜੀ ਆ ਉਹ ਵੀ ਸਟਾਰਟ ਹੋ ਜੂਗੀ ਤੇ ਬਾਕੀ ਜਿਹੜੇ ਮਾਤਾ ਦੇ ਵਰਤ ਰੱਖਦੇ ਉਹਨਾਂ ਲਈ ਵੀ ਕੱਲ੍ਹ ਤੋਂ ਨਰਾਤੇ ਸਟਾਰਟ ਹੈ। ਇਸ ਕਰਕੇ ਕੱਲ੍ਹ ਤੋਂ ਜਿਹੜਾ ਮਾਹੌਲ ਹੈ ਬਿਲਕੁਲ ਚੇਂਜ ਹੋ ਜਾਊਗਾ ਤੇ ਵਧੀਆ ਵੀ ਹੋ ਜਾਂਦਾ ਹੈ। ਤੇ ਮੈਨੂੰ ਤਾਂ ਸਾਰਾ ਕੁਝ ਕਰਨ 'ਚ, ਮਾਤਾ ਦੇ ਨਰਾਤੇ ਮਨਾਉਣ 'ਚ, ਕੋਈ ਗੁਰਦੁਆਰਾ ਸਾਹਿਬ 'ਚ ਜਾਣ 'ਚ, ਮੰਦਿਰ 'ਚ ਜਾਣ 'ਚ, ਮਸੀਤ ਜਾਣ 'ਚ, ਹਰ ਜਗ੍ਹਾ ਇੱਕ ਪੋਜ਼ੀਟਿਵਿਟੀ ਮਿਲਦੀ ਹੈ, ਵਧੀਆ ਲੱਗਦਾ ਮੈਨੂੰ ਤਾਂ ਜੀ। ਇਸ ਕਰਕੇ ਮੈਂ ਤਾਂ ਹਰ ਧਰਮ ਦਾ ਸਤਿਕਾਰ ਕਰਦੀ ਹਾਂ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ, ਮਿਲਦੇ ਹਾਂ ਕਿਸੇ ਹੋਰ ਬਲੌਗ ਨਾਲ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। Bye bye.